ਜ਼ਿੰਦਗੀ ਦੇ ਵਿੱਚ ਜੋ ਤੁਹਾਨੂੰ ਰਿਸ਼ਤੇ ਪਹਿਲਾਂ ਤੋਂ ਹੀ ਮਿਲੇ ਆ ਤੁਹਾਡੇ ਪਰਿਵਾਰ ਤੋਂ, ਉਹ ਤਾਂ ਹੁੰਦੇ ਹੀ ਹੈ, ਬਟ ਜੋ ਤੁਸੀਂ ਬਾਹਰੀ ਦੁਨੀਆ 'ਚ ਆਪ ਬਣਾਉਂਦੇ ਹੋ, ਉਹ ਜ਼ਿਆਦਾ ਸਪੈਸ਼ਲ ਹੋ ਜਾਂਦੇ ਆ। ਤੁਹਾਡੀ jagjeet sandhu ਹੁਣਾਂ ਨਾਲ ਅਸੀਂ ਯਾਰੀ ਦੇਖਦੇ ਹਾਂ, ਹੈ ਨਾ? ਉਹ ਮੈਨੂੰ ਲੱਗਦਾ ਕਿ ਉਹ ਬਹੁਤ ਨੈਕਸਟ ਲੈਵਲ ਦੀ ਇੱਕ ਬੌਂਡਿੰਗ ਹੈ ਜੋ ਆਪਸ ਦੇ ਵਿੱਚ ਹੈਗੀ ਹੈ। ਸੋ ਉਹਦੇ ਨਾਲ, ਉਹਨਾਂ ਨਾਲ ਰਿਸ਼ਤਾ ਆਪਣਾ ਕਿਵੇਂ ਦੇਖਦੇ ਹੋ?
ਰਿਸ਼ਤਾ ਜਿਹੜਾ ਮੈਨੂੰ ਐ ਲੱਗਦਾ ਹੁੰਦਾ, ਦੇਖੋ ਜਿਹੜੇ ਰਿਸ਼ਤੇ ਅਸੀਂ ਆਪ ਬਣਾਉਣੇ ਆ ਨਾ, ਉਹ ਰਿਸ਼ਤੇ ਉਦੋਂ ਖੂਬਸੂਰਤ ਹੁੰਦੇ ਆ ਜਦੋਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨਜ਼ਰਅੰਦਾਜ਼ ਕਰ ਦਿੰਦੇ ਹੋ। ਉਹ ਬਹੁਤ ਸੋਹਣਾ ਵਹਿਣ ਹੁੰਦਾ, ਉਹਦੇ ਵਿੱਚ ਤੁਸੀਂ ਕੁਝ ਵੀ ਦਿਮਾਗ ਨਹੀਂ ਲਾਉਣਾ ਹੁੰਦਾ, ਮੈਨੂੰ ਐ ਲੱਗਦਾ। ਔਰ ਉਹ ਰਿਸ਼ਤੇ ਉਦੋਂ ਹੀ ਖੂਬਸੂਰਤ ਬਣਦੇ ਆ ਜਦੋਂ ਤੁਸੀਂ ਆਪਦੇ ਆਪ ਨੂੰ ਛੱਡ ਕੇ ਦੂਸਰੇ ਲਈ ਇਮਾਨਦਾਰ ਹੋ ਜਾਂਦੇ। ਤਾਂ ਮੈਨੂੰ ਲੱਗਦਾ ਕਿ ਉਹ ਰਿਸ਼ਤਾ ਜਿਹੜਾ ਮੇਰਾ ਤੇ ਜਗਜੀਤ ਦਾ, ਸਾਡੀ ਦੋਸਤੀ ਦਾ ਸਾਨੂੰ 10-12 ਸਾਲ ਹੋ ਗਏ, ਤਾਂ ਅਸੀਂ ਇੱਕ ਦੂਜੇ ਦਾ ਨਾ ਤਾਂ ਕੰਫਰਟ ਜ਼ੋਨ ਕਦੇ ਉਹ ਕੀਤਾ, ਨਾ ਕਦੇ ਐਜ਼ ਐਨ ਐਕਟਰ ਸਾਡੇ ਵਿੱਚ ਕਦੇ ਇਨਸਿਕਿਉਰਿਟੀ ਆਈ। ਸੋ ਮੈਨੂੰ ਲੱਗਦਾ ਕਿ ਇਹ ਇੰਪੋਰਟੈਂਟ ਪਾਰਟ ਸਾਡੀ ਦੋਸਤੀ ਦਾ ਰਿਹਾ ਕਿ ਸਾਨੂੰ ਕਦੇ ਵੀ ਇਨਸਿਕਿਉਰਿਟੀ ਫੀਲ ਨਹੀਂ ਹੋਈ। ਅਸੀਂ ਇੱਕ ਦੂਜੇ ਨੂੰ ਹਮੇਸ਼ਾ ਰਾਈਟ ਸਲਾਹ ਹੀ ਦਿੱਤੀ ਆ, ਚੀਜ਼ ਤੋਂ ਉੱਪਰ ਉੱਠ ਕੇ ਕਿ ਇਹ ਬੈਡ ਚੀਜ਼ ਸੀ, ਇਹ ਤੂੰ ਗੁੱਡ ਪਰਫਾਰਮ ਕੀਤਾ, ਇਹ ਤੇਰਾ ਬੈਡ ਡਿਸੀਜਨ ਹੈਗਾ ਸੀ। ਸੋ ਮੈਨੂੰ ਲੱਗਦਾ ਇਹੀ ਦੋਸਤੀ ਹੁੰਦੀ ਹੈ, ਔਰ ਦੋਸਤੀ ਦੇ ਵਿੱਚ ਇਹ ਚੀਜ਼ਾਂ ਕੋਈ ਇਨਸਿਕਿਉਰਿਟੀ ਜਾਂ ਕੋਈ ਵੀ ਚੀਜ਼ ਮੈਨੂੰ ਲੱਗਦਾ ਹੋਣੀ ਵੀ ਨਹੀਂ ਚਾਹੀਦੀ। ਔਰ ਦੁਨੀਆ ਦਾ ਸਭ ਤੋਂ ਬਿਹਤਰੀਨ ਕੋਈ ਰਿਸ਼ਤਾ ਹੈਗਾ ਉਹ ਦੋਸਤੀ।
ਦੋਸਤੀ ਹੈ। ਬਟ ਇਹ ਚੀਜ਼ ਬੜੀ ਹਾਰਡ ਹੈ। ਤੁਸੀਂ ਕਿਹਾ ਇਨਸਿਕਿਉਰਿਟੀ ਕੋਈ ਨਹੀਂ, ਘਰ ਦੇ ਬੰਦਿਆਂ ਨਾਲ ਇਨਸਿਕਿਉਰਿਟੀ ਆ ਜਾਂਦੀ ਹੈ ਕਈ ਵਾਰ, ਹੈ ਨਾ?
ਜੀ ਜੀ ਜੀ
ਦੋ ਭਰਾ ਨੇ, ਦੋ ਭੈਣਾਂ ਨੇ, ਉਹ ਆਪਸ 'ਚ ਕਈ ਵਾਰ ਇਨਸਿਕਿਉਰ ਫੀਲ ਕਰਨ ਲੱਗ ਪੈਂਦੇ ਨੇ। ਬਟ ਇਹ ਦੋਸਤੀ ਵਰਗੇ ਰਿਸ਼ਤੇ ਦੇ ਜੋ ਕਿ ਬਹੁਤ
ਪਤਾ ਨਹੀਂ ਮੈਨੂੰ ਐ ਲੱਗਦਾ ਜੀ ਜਦੋਂ ਟਾਈਮ ਬਿਤਾਉਣੇ ਆ ਨਾ ਆਪਾਂ, ਉਹ ਮੈਨੂੰ ਲੱਗਦਾ ਕਿ ਟਾਈਮ ਦੇ ਨਾਲ ਚੀਜ਼ਾਂ ਆ ਜਾਂਦੀਆਂ। ਇੱਕ ਸੇਮ ਥਾਟ ਪ੍ਰੋਸੈਸ ਹੋਣਾ ਵੀ ਬਹੁਤ ਜ਼ਰੂਰੀ ਹੈ, ਔਰ ਜਦੋਂ ਤੁਹਾਡਾ ਸੇਮ ਥਾਟ ਪ੍ਰੋਸੈਸ ਆ, ਤੁਹਾਡੀ ਬਹੁਤ ਲੰਬੀ ਚੱਲੂਗੀ।
ਜ਼ਰੂਰੀ ਹੈ।
ਹਮੇਸ਼ਾ ਸਾਡੀ ਜਿਵੇਂ ਕਹਿ ਦਈਏ ਕਿ ਥਾਟ ਪ੍ਰੋਸੈਸ ਜਦੋਂ ਮੈਚ ਨਹੀਂ ਹੁੰਦਾ ਨਾ, ਉਦੋਂ ਕਲੈਸ਼ ਹੁੰਦੇ ਆ। ਤਾਂ ਜਦੋਂ ਮੈਂ ਜਦੋਂ ਡਿਪਾਰਟਮੈਂਟ 'ਚ ਵੀ ਅਸੀਂ ਪੜ੍ਹਦੇ ਸੀ, ਮੈਂ ਸੀਨੀਅਰ ਸੀ, ਜਗਜੀਤ, ਗੁਰਿੰਦਰ, ਸਾਰੇ ਪ੍ਰਦੀਪ ਮੇਰੇ ਮਿੱਤਰੋ ਜੂਨੀਅਰ ਹੈਗੇ ਸੀ, ਔਰ ਅੱਜ ਮੈਂ ਉਹਨਾਂ ਨਾਲ ਮੇਰੀ ਜ਼ਿਆਦਾ ਸਾਂਝ ਆ।
ਜੂਨੀਅਰ ਸੀ।
ਸੋ ਮੈਨੂੰ ਐ ਲੱਗਦਾ ਕਿ ਥਾਟ ਪ੍ਰੋਸੈਸ ਮੈਚ ਹੁੰਦਾ ਤਾਂ ਹੀ ਉਹ ਚੀਜ਼ਾਂ ਆਉਂਦੀਆਂ। ਔਰ ਦੂਸਰੀ ਚੀਜ਼ ਆ, ਅਸੀਂ ਅੱਜ ਜਿੱਥੇ ਪਹੁੰਚੇ ਆ ਦੋਸਤੀ ਦੇ, ਇਹ ਅਸੀਂ 10 ਸਾਲ ਦੀ ਜਰਨੀ ਤੋਂ ਪਹੁੰਚੇ ਆ। ਲੜਦੇ ਵੀ ਰਹੇ ਆ, ਮਤਲਬ ਉਹ ਜਦੋਂ ਤੁਸੀਂ ਜਰਨੀ ਤੈਅ ਕਰਦੇ, ਬਟ ਤੁਸੀਂ ਜਿਹੜੀ ਵੀ ਪੁਆਇੰਟ ਤੇ ਹੋਵੋ, ਚਾਹੇ ਲੜਾਈ ਤੇ ਹੋਵੋ, ਤੁਸੀਂ ਗੱਲ ਕਰਨੀ ਨਾ ਬੰਦ ਕਰੋ।
ਉਹ ਜਿਹੜਾ ਇੱਕ ਚੈਨਲ ਹੈ ਉਹ ਨਹੀਂ ਬੰਦ ਹੋਣਾ ਚਾਹੀਦਾ।
ਹਾਂ, ਉਹ ਚੈਨਲ ਬੰਦ ਨਹੀਂ ਹੋਣਾ ਚਾਹੀਦਾ। ਗੁੱਸਾ ਗਿਲਾ ਚੱਲਦਾ ਰਹਿੰਦਾ ਔਰ ਉਹ ਚੱਲਦਾ ਹੀ ਰਹੂਗਾ, ਉਹ ਕਦੇ ਆ ਚੈਨਲ ਤੁਹਾਡਾ ਨਹੀਂ ਬੰਦ ਹੋਣਾ ਚਾਹੀਦਾ। ਔਰ ਦੂਸਰੀ ਚੀਜ਼ ਜਿਹੜੀ ਮੈਨੂੰ ਐ ਲੱਗੀ ਕਿ ਜਦੋਂ ਸਾਡੀ ਦੋਸਤੀ ਬਣ ਗਈ, ਅਸੀਂ ਆਪਦੀ ਫੈਮਲੀਜ਼ ਨਾਲ ਵੀ ਇੱਕ ਦੂਜੇ ਦੀ ਫੈਮਲੀਜ਼ ਨਾਲ ਅਟੈਚ ਹੋ ਗਏ। ਅਸੀਂ ਇਸ ਤਰ੍ਹਾਂ ਅਟੈਚ ਹੋ ਗਏ ਕਿ ਹੁਣ ਜੇ ਮੈਂ ਪਾਸੇ ਵੀ ਹੋ ਜਾ ਤਾਂ ਜਗਜੀਤ ਤੇ ਮੇਰੀ ਫੈਮਿਲੀ ਵਿੱਚ ਸਾਂਝ ਆ, ਤਾਂ ਮੈਂ ਆਪਦੇ ਆਪ ਨੂੰ ਕੜੀ ਨਹੀਂ ਰਹਿਣ ਦਿੱਤਾ, ਨਾ ਉਹਨੇ ਉਸ ਚੀਜ਼ 'ਚ ਕੜੀ ਰਹਿਣ ਦਿੱਤਾ।
ਹਾਂ,
ਉਹਦੇ ਬ੍ਰਦਰ ਜਿਹੜਾ ਉਹਨਾਂ ਨਾਲ ਵੀ ਮੇਰੀ ਸਾਂਝ ਆ। ਤਾਂ ਇਹ ਚੀਜ਼ ਜ਼ਿਆਦਾ ਬਿਊਟੀਫੁਲ ਹੋ ਗਈ ਕਿ ਤੁਸੀਂ ਆਪ ਵਿੱਚੋਂ ਹਟ ਜਾਓ, ਕਿ ਜੇ ਕੱਲ ਨੂੰ ਕੋਈ ਦੂਸਰਾ ਰੋਸਾ ਵੀ ਹੁੰਦਾ ਤਾਂ ਫੈਮਲੀਜ਼ ਆਪਦੇ ਆਪ ਆਪਸ ਚ ਵਰਤਣ।
ਆਪੇ ਹੈਗੀਆਂ। ਔਰ ਇਹ ਵਧੀਆ ਚੀਜ਼ ਵੀ ਹੈ, ਕਈ ਵਾਰ ਇਦਾਂ ਹੁੰਦਾ ਦੋਸਤੀ ਕਰਕੇ ਸਾਰਾ ਰਿਸ਼ਤਾ ਖਤਮ ਹੋ ਜਾਂਦਾ।
ਹਾਂ ਹਾਂ, ਇਸ ਕਰਕੇ ਮੈਨੂੰ ਐ ਲੱਗਦਾ ਕਿ ਜਿਹੜੇ ਯਾਰ ਦੋਸਤ ਤੁਹਾਡੀ ਰਸੋਈ 'ਚ ਜਾ ਸਕਦੇ ਆ ਨਾ, ਬਸ ਉਹ ਬਹੁਤ ਪਿਆਰੀ ਚੀਜ਼ ਹੈਗੀ।
ਔਰ ਇਹ ਜੇ ਕੋਈ ਸਾਡੇ ਘਰ ਦੇ ਅੰਦਰ ਤੱਕ ਵੜਦਾ ਹੈ ਨਾ, ਉਹ ਬਹੁਤ ਸੋਚ ਸਮਝ ਕੇ ਅਸੀਂ ਡਿਸੀਜਨ ਲੈਂਦੇ ਹਾਂ ਕਿ ਕਿਹੜੇ ਬੰਦੇ ਨੂੰ ਅਸੀਂ ਲੈ ਕੇ ਜਾ ਸਕਦੇ ਹਾਂ ਆਪਣੀ, ਹੈ ਨਾ, ਆਪਣੀ ਆਪਣੀ ਜ਼ਿੰਦਗੀ ਦੇ ਅੰਦਰ।
ਸੋਚ ਸਮਝ ਡਿਸੀਜਨ ਸਾਰਾ ਸਾਨੂੰ ਪਤਾ ਹੁੰਦਾ ਹੈ। ਜੀ ਜੀ
ਸੋ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਹਾਂ ਵਾਕਈ ਬਹੁਤ ਖੂਬਸੂਰਤ ਰਿਸ਼ਤਾ ਇਹ ਹੈਗਾ ਵਾਕਈ।
ਜੀ ਜੀ, ਬਸ ਉਹੀ ਆ, ਤੁਸੀਂ ਆਪਦੇ ਦੋਸਤ ਦੀ ਫੈਮਿਲੀ ਨੂੰ ਤੇ ਆਪਦੀ ਫੈਮਿਲੀ ਨੂੰ ਜੋੜ ਦਿਓ, ਆਪ ਪਾਸੇ ਹੋ ਜਾਓ, ਫਿਰ ਜਿਹੜਾ ਕਲੇਸ਼ ਪੈਣਾ ਪਵੇ ਤੁਹਾਡੀ ਦੋਸਤੀ ਬਣੀ ਰਹਿੰਦੀ ਹੈ।
ਜੋੜ ਦਿਓ। ਪਵੇ ਬਣੀ ਰਹਿੰਦੀ ਹੈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।